ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਵੱਲੋਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਇੱਕ ਬਹੁਤ ਹੀ ਭੱਦੇ ਢੰਗ ਦੇ ਨਾਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਪ੍ਰਤੀ ਇੱਕ ਬੜੇ ਕੋਝੇ ਢੰਗ ਦੇ ਨਾਲ ਜਿਹੜੀ ਸ਼ਬਦਾਵਲੀ ਵਰਤ ਕੇ ਔਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਤੀ ਜੋ ਅਪਮਾਨਜਨਕ ਟਿੱਪਣੀ ਕੀਤੀ ਆ, ਉਸ ਦੇ ਵਿਰੋਧ ਦੇ ਵਿੱਚ ਅਸੀਂ ਅੱਜ ਜਥੇਬੰਦੀ ਵੱਲੋਂ ਦੇਸ਼ ਦੇ ਰਾਸ਼ਟਰਪਤੀ ਸ਼੍ਰੀ ਦ੍ਰੋਪਦੀ ਮੁਰਮੂ ਜੀ ਦੇ ਲਈ ਅੱਜ ਜਿਹੜਾ ਯਾਦ ਪੱਤਰ ਦੇਣ ਲੱਗੇ ਹਾਂ ਡੀਸੀ ਸਾਹਿਬ ਨੂੰ ਕਿ ਬਈ ਇਹ ਜਿਹੜਾ ਇਹਨਾਂ ਨੇ ਇੰਨੀ ਘਿਨਾਉਣੀ ਜਿਹੜੀ ਉਹ ਸ਼ਬਦਾਵਲੀ ਵਰਤੀ ਆ, ਸਿੱਖ ਕੌਮ ਬਿਲਕੁਲ ਇਹਦੇ ਖਿਲਾਫ ਆ ਤੇ ਇਹਨਾਂ ਨੂੰ ਬਿਲਕੁਲ ਕੋਈ ਸਖਤ ਤੋਂ ਸਖਤ ਜਿਹੜੀ ਚੇਤਾਵਨੀ ਉਹ ਦਿੱਤੀ ਜਾਵੇ।
ਇਹ ਸਿਰਫ ਆਪਣੇ ਹੁਸ਼ਿਆਰਪੁਰ 'ਚ ਦਿੱਤੇ ਜਾ ਰਿਹਾ ਕਿ ਪੰਜਾਬ ਦੇ ਵੱਖ ਵੱਖ ਹੋਰ ਵੀ ਕਿਸੇ ਨੂੰ ਦਿੱਤਾ ਜਾ ਰਿਹਾ?
ਨਹੀਂ, ਇਹ ਪੂਰੇ ਪੰਜਾਬ ਭਰ ਵਿੱਚ ਜਥੇਬੰਦੀਆਂ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਡੀਸੀ ਸਾਹਿਬਾਨ ਨੂੰ ਇਹ ਜਿਹੜੇ ਯਾਦ ਪੱਤਰ ਜਿਹੜੇ ਦਿੱਤੇ ਜਾ ਰਹੇ ਆ।
ਕੀ ਕਾਰਨ ਮੰਨਦੇ ਸਰ, ਬਾਰ-ਬਾਰ ਇਦਾਂ ਦੇ ਜਿਹੜੇ ਬਿਆਨ ਬਾਜ਼ੀ ਹੋ ਰਹੀ ਹੈ?
ਇਹ ਜਿਹੜੀ ਇਹ ਕਾਰਨ, ਮੁੱਖ ਕਾਰਨ ਇਹੋ ਹੈ, ਦੇਸ਼ ਦੇ ਵਿੱਚ ਹਿੰਦੂ ਬਹੁ ਗਿਣਤੀ ਨੂੰ ਖੁਸ਼ ਕਰਨ ਦੇ ਲਈ ਘੱਟ ਗਿਣਤੀਆਂ ਦੇ ਪ੍ਰਤੀ ਆਪਣੀ ਜਿਹੜੀ ਇਹ ਉਹ ਨਫ਼ਰਤ ਦਾ ਜਿਹੜਾ ਇਜ਼ਹਾਰ ਉਹ ਬਾਰ-ਬਾਰ ਜਿਹੜਾ ਸਰਕਾਰਾਂ ਵੱਲੋਂ ਕੀਤਾ ਜਾ ਰਿਹਾ। ਪਿਛਲੇ ਦਿਨੀ ਹਿਮਾਚਲ ਵਿਖੇ ਵੀ ਸੰਤ ਬਾਬਾ ਜਰਨੈਲ ਸਿੰਘ ਜੀ ਦੇ ਜਿਹੜੇ ਝੰਡਿਆਂ ਵਾਲੇ ਜਿਹੜੇ ਜਿਨ੍ਹਾਂ ਤੇ ਤਸਵੀਰਾਂ ਲੱਗੀਆਂ ਸੀਗੀਆਂ, ਉਹਨਾਂ ਨੂੰ ਉਤਾਰ ਕੇ ਉੱਥੇ ਜਿਹੜੀ ਬੇਅਦਬੀ ਕੀਤੀ ਗਈ। ਉਸ ਤੋਂ ਬਾਅਦ ਜਿਹੜਾ ਰੋਸ ਜਿਹੜਾ ਉਤਪੰਨ ਹੋਇਆ, ਉਹਦੇ ਵਿੱਚ ਜਿੱਥੇ ਉੱਥੇ ਕਾਰਵਾਈ ਉਹਨਾਂ ਦੋਸ਼ੀਆਂ ਦੇ ਖਿਲਾਫ ਮਾਮੂਲੀ ਜਿਹੀ ਕਰਨੀ ਪਈ ਉੱਥੇ ਸਰਕਾਰਾਂ ਨੂੰ, ਤੇ ਉਹ ਮਨੋਬਲ ਜਿਹੜਾ ਡਿੱਗਿਆ ਜਿਹੜਾ ਆ ਬਹੁ ਗਿਣਤੀ ਦਾ, ਉਹ ਅਮਿਤ ਸ਼ਾਹ ਜੀ ਨੇ ਉਹਨੂੰ ਚੁੱਕਣ ਦੇ ਲਈ ਇਹ ਜਿਹੜੀ ਇਹੋ ਹਰਕਤ ਜਿਹੜੀ ਆ ਦੇਸ਼ ਦੀ ਪਾਰਲੀਮੈਂਟ ਦੇ ਵਿੱਚ, ਰਾਜ ਸਭਾ ਦੇ ਵਿੱਚ ਜਿਹੜੀ ਇਹੋ ਕੀਤੀ ਆ।
ਅਗਲਾ ਕੀ ਕਦਮ ਹੋਏਗਾ ਫਿਰ?
ਅਗਲਾ ਕਦਮ ਜਿਹੜਾ ਆ ਉਹ ਜਿੰਨੀ ਦੇਰ ਤੱਕ ਇਹ ਆਪਣੀ ਜਿਹੜੀ ਇਹ ਗਲਤੀ ਦਾ ਅਹਿਸਾਸ ਨਹੀਂ ਕਰਦੇ ਔਰ ਮਾਫੀ ਨਹੀਂ ਕੌਮ ਤੋਂ ਮੰਗਦੇ, ਉਹਨਾਂ ਦਾ ਜਿਹੜਾ ਵਿਰੋਧ ਆ ਉਹ ਇਸ ਤਰ੍ਹਾਂ ਇਸ ਤਰੀਕੇ ਨਾਲ ਲਗਾਤਾਰ ਉਹ ਜਾਰੀ ਰਹੂਗਾ। ਬੇਸ਼ੱਕ ਹਰਿਆਣੇ ਦੇ ਵਿੱਚ ਪਿਛਲੇ ਦਿਨੀ ਮੁੜ ਕੇ ਉਹਨਾਂ ਨੇ ਬਾਬਰ ਤੋਂ ਲੈ ਕੇ ਔਰੰਗਜ਼ੇਬ ਤੱਕ ਜਿਹੜੀ ਉਹ ਗੱਲ ਕੀਤੀ ਆ ਕਿ ਵੀ ਜ਼ੁਲਮ ਦੀ ਕੀਤੀ, ਵੀ ਸਿੱਖ ਗੁਰੂ ਸਾਹਿਬਾਨ ਨੇ ਉਹ ਜ਼ੁਲਮ ਦੇ ਖਿਲਾਫ ਜਿਹੜੀ ਆਵਾਜ਼ ਬੁਲੰਦ ਕੀਤੀ ਆ। ਪਰ ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਆ, ਉਸ ਵੇਲੇ ਗੁਰੂ ਸਾਹਿਬ ਦੀ ਲੜਾਈ ਕੇਵਲ ਜਿਹੜਾ ਆ ਉਹ ਮੁਗਲ ਸ਼ਾਸਕਾਂ ਦੇ ਖਿਲਾਫ ਨਹੀਂ, ਜਿਹੜੇ ਹਿੰਦੂ ਪਹਾੜੀ ਰਾਜੇ ਵੀ ਸੀ ਜਿਹੜੇ ਮੁਗਲਾਂ ਦੇ ਨਾਲ ਰਲ ਕੇ ਜਿਨ੍ਹਾਂ ਨੇ ਗੁਰੂ ਸਾਹਿਬ ਨੂੰ ਘੇਰਾ ਪਾਇਆ ਸੀਗਾ, ਉਹਨਾਂ ਜਿਹੜੇ ਜਾਬਰ ਔਰ ਜ਼ੁਲਮ ਦੇ ਖਿਲਾਫ ਗੁਰੂ ਸਾਹਿਬ ਦਾ ਸਾਰਾ ਜਿਹੜਾ ਮਿਸ਼ਨ ਸੀ, ਉਹਨਾਂ ਦੇ ਖਿਲਾਫ ਗੁਰੂ ਸਾਹਿਬ ਨੇ ਆਵਾਜ਼ ਆਪਣੀ ਜਿਹੜੀ ਬੁਲੰਦ ਕੀਤੀ ਸੀਗੀ। ਅਮਿਤ ਸ਼ਾਹ ਦੀ ਇਹੋ ਜਿਹੜੀ ਘਿਨਾਉਣੀ ਜਿਹੜੀ ਹਰਕਤ ਵਾ, ਕੌਮ ਇਹਨੂੰ ਬਿਲਕੁਲ ਬਰਦਾਸ਼ਤ ਨਹੀਂ ਕਰੂਗੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇਹਨਾਂ ਦੇ ਖਿਲਾਫ ਜਿਹੜਾ ਮਤਾ ਪਾਇਆ, ਉਹਦਾ ਅਸੀਂ ਸਵਾਗਤ ਕਰਦੇ ਹਾਂ।
ਕੀ ਮੰਨਦੇ ਕਿ ਇਹ ਹਿਮਾਚਲ ਦਾ ਪੱਖ ਲੈ ਰਹੇ ਆ ਅਮਿਤ ਸ਼ਾਹ ਜੀ?
ਬਿਲਕੁਲ, ਤੁਹਾਨੂੰ ਅਸੀਂ ਕਹੀ ਜਾਂਦੇ ਕਿ ਪੂਰੇ ਦੇਸ਼ ਦੇ ਵਿੱਚ ਹਿੰਦੂ ਬਹੁ ਗਿਣਤੀ ਨੂੰ ਜਿਹੜਾ ਖੁਸ਼ ਕਰਨ ਦੇ ਲਈ ਇਹ ਜਿਹੜੀ ਆ ਘਟੀਆ ਜਿਹੜੀ ਹਰਕਤ ਆ ਅਮਿਤ ਸ਼ਾਹ ਜੀ ਹੁਣਾਂ ਨੇ ਕੀਤੀ ਆ।
ਇਹ ਦੇਖੋ, ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਲਗਾਤਾਰ ਜਿਹੜੀਆਂ ਘੱਟ ਗਿਣਤੀ ਕੌਮਾਂ, ਚਾਹੇ ਉਹ ਸਿੱਖ ਵਾ, ਚਾਹੇ ਮੁਸਲਿਮ ਆ, ਚਾਹੇ ਦਲਿਤ ਭਾਈਚਾਰਾ, ਚਾਹੇ ਕ੍ਰਿਸਚਨ ਭਾਈਚਾਰਾ, ਉਹਨਾਂ ਤੇ ਲਗਾਤਾਰ ਟਾਰਗੇਟ ਕੀਤਾ ਜਾ ਰਿਹਾ। ਕਦੀ ਉੜੀਸਾ ਦੇ ਵਿੱਚ ਕ੍ਰਿਸਚਨਾਂ ਦੇ ਜਿਹੜੇ ਚਰਚ ਵਾ ਉਹ ਸਾੜ ਦਿੱਤੇ ਜਾਂਦੇ ਆ, ਗੁਜਰਾਤ ਵਿੱਚ ਮੁਸਲਮਾਨਾਂ ਦਾ ਕਤਲੇਆਮ ਕਰ ਦਿੱਤਾ ਜਾਂਦਾ, ਚੁਰਾਸੀ ਵਿੱਚ ਦਰਬਾਰ ਸਾਹਿਬ ਤੇ ਹਮਲਾ ਕਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਵੱਡੀ ਪੱਧਰ ਤੇ ਪੰਜਾਬ ਵਿੱਚ ਫੇਕ ਐਨਕਾਊਂਟਰ ਬਣਾ ਕੇ ਸਿੱਖ ਨੌਜਵਾਨਾਂ ਦਾ ਕਤਲੇਆਮ ਕੀਤਾ ਜਾ ਰਿਹਾ ਤੇ ਇਹ ਕੀਤਾ ਗਿਆ। ਤੇ ਇਹ ਸਾਰੀਆਂ ਜਿਹੜੀਆਂ ਕੜੀਆਂ ਸੰਤਾਲੀ ਤੋਂ ਲੈ ਕੇ ਹੁਣ ਤੱਕ, ਜੋ ਅਮਿਤ ਸ਼ਾਹ ਨੇ ਹੁਣ ਵੀ ਪਾਰਲੀਮੈਂਟ ਦੇ ਵਿੱਚ ਬਿਆਨ ਦਿੱਤਾ, ਸਿੱਖ ਕੌਮ ਦੇ ਮਹਾਨ ਜਿਹੜੇ ਨਾਇਕ ਆ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਬਾਰੇ ਇੱਕ ਜਿਹੜਾ ਉਹਨੇ ਮਤਲਬ ਟਾਂਚ ਕਰਕੇ ਪਾਰਲੀਮੈਂਟ ਵਿੱਚ ਕਿਹਾ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਵਿਰੁੱਧ ਉਹਨੇ ਉੱਥੇ ਪਾਰਲੀਮੈਂਟ ਵਿੱਚ ਕਿਹਾ ਵੀ ਉਹ ਉੱਥੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬਹਿ ਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰ ਰਹੇ ਆ। ਅਸੀਂ ਅਮਿਤ ਸ਼ਾਹ ਨੂੰ ਦੱਸਣਾ ਚਾਹੁੰਦੇ ਹਾਂ ਵੀ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਹੁਣ ਤੱਕ ਚਾਹੇ ਮੁਗਲਾਂ ਦਾ ਰਾਜ ਸੀਗਾ, ਚਾਹੇ ਅੰਗਰੇਜ਼ਾਂ ਦਾ ਰਾਜ ਸੀਗਾ, ਸਿੱਖ ਤਾਂ ਬੰਦ-ਬੰਦ ਕਟਾ ਕੇ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਦੇ ਰਹੇ, ਸਿੱਖ ਤਾਂ ਖੋਪੜੀਆਂ ਲੁਹਾ ਕੇ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਦੇ ਰਹੇ, ਸਿੱਖ ਤਾਂ ਦਰਬਾਰ ਸਾਹਿਬ ਦੇ ਵਿੱਚ ਹਿੰਦੁਸਤਾਨ ਦੀਆਂ ਫੋਰਸਾਂ ਨਾਲ ਲੜਦੇ ਵੀ ਆਪਣਾ ਜਿਹੜਾ ਨੇਮ ਆ ਉਹ ਨਹੀਂ ਭੁੱਲੇ। ਤਾਂ ਅਮਿਤ ਸ਼ਾਹ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ, ਸਾਡੇ ਲਈ ਬਾਬਾ ਬੰਦਾ ਸਿੰਘ ਬਹਾਦਰ ਵੀ ਨਾਇਕ ਸੀਗੇ ਜਿਨ੍ਹਾਂ ਨੇ ਪਹਿਲਾ ਸਿੱਖ ਰਾਜ ਕਾਇਮ ਕੀਤਾ, ਮੁਗਲ ਹਕੂਮਤ ਦੀ ਜੜ੍ਹ ਵੱਢੀ। ਸਾਡੇ ਲਈ ਮਹਾਰਾਜਾ ਰਣਜੀਤ ਸਿੰਘ ਵੀ ਨਾਇਕ ਸੀਗੇ। ਇਸੇ ਤਰ੍ਹਾਂ ਰਹਿੰਦੀ ਦੁਨੀਆ ਤੱਕ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਵੀ ਸਾਡੇ ਜਿਹੜੇ ਨਾਇਕ ਰਹਿਣਗੇ। ਔਰ ਵਿਲਨ ਉਹ ਲੋਕ ਵਾ ਜਿਨ੍ਹਾਂ ਨੇ ਮੁਸਲਮਾਨਾਂ ਦਾ ਕਤਲੇਆਮ ਕੀਤਾ, ਜਿਨ੍ਹਾਂ ਨੇ ਕ੍ਰਿਸਚਨਾਂ ਦਾ ਕਤਲੇਆਮ ਕੀਤਾ, ਜਿਹੜੇ ਰੋਜ਼ ਦਲਿਤਾਂ ਨੂੰ ਖਤਮ ਕਰ ਰਹੇ ਆ, ਜਿਹੜੇ ਸਿੱਖਾਂ ਨੂੰ ਟਾਰਗੇਟ ਕਰ ਰਹੇ ਆ। ਸਾਡੇ ਦੇ ਲਈ ਅਮਿਤ ਸ਼ਾਹ ਹੁਣੇ ਵਿਲਨ ਆ ਔਰ ਅਮਿਤ ਸ਼ਾਹ ਹੁਣੇ ਜਿਹੜੇ ਆ ਜਿੱਦਾਂ ਦੀ ਗੁੰਡਾਗਰਦੀ ਦਿਖਾ ਰਹੇ ਆ, ਕਦੀ ਜਿਹੜਾ ਹਿਮਾਚਲ ਦੇ ਵਿੱਚ ਨਿਸ਼ਾਨ ਸਾਹਿਬਾਂ ਦੀ ਬੇਅਦਬੀ ਹੋਈ ਆ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਝੰਡਿਆਂ ਦੀ ਬੇਅਦਬੀ ਹੋਈ ਆ, ਇਹ ਸਾਰੀ ਕੜੀ ਇੱਕੋ ਹੀ ਆ। ਕਿਉਂਕਿ ਜਿਹੜਾ ਹਿਮਾਚਲ ਦਾ ਮੁੱਖ ਮੰਤਰੀ ਸੀ ਉਹ ਜਾ ਕੇ ਅਮਿਤ ਸ਼ਾਹ ਨੂੰ ਮਿਲਿਆ ਵਾ ਤੇ ਅਮਿਤ ਸ਼ਾਹ ਦਾ ਬਾਅਦ ਵਿੱਚ ਇਦਾਂ ਦਾ ਬਿਆਨ ਆਉਣਾ, ਇਹ ਸਾਰੇ ਜਿਹੜੀ ਬਹੁ ਗਿਣਤੀ ਆ ਨਾ ਇਸ ਮੁਲਕ ਦੇ ਵਿੱਚ, ਉਹਨੂੰ ਖੁਸ਼ ਕਰਨ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ। ਅਸੀਂ ਸਾਰੇ ਘੱਟ ਗਿਣਤੀ ਕੌਮਾਂ, ਦਲਿਤ ਭਾਈਚਾਰਾ, ਅਸੀਂ ਪੰਜਾਬ ਦੇ ਵਿੱਚ ਇਕਜੁੱਟ ਵਾਂ ਔਰ ਇਹਨਾਂ ਦੀ ਇਹ ਜਿਹੜੀ ਤਾਨਾਸ਼ਾਹੀ ਆ, ਗੁੰਡਾਗਰਦੀ, ਅਸੀਂ ਚੱਲਣ ਨਹੀਂ ਦਿਆਂਗੇ।